ਹੋ ਜਾਂਦਾ ਪਤੰਦਰ। ਖੜੀ ਓਏ, ਕੀ ਹੋਇਆ, ਕਿੱਧਰ ਜਾਨਾ?
ਮੈਂ ਘਰੇ ਜਾਂਦਾ ਯਾਰ।
ਮਸਾ ਦਾ ਮਾਹੌਲ ਬਣਿਆ ਸੀ ਯਾਰ।
ਯਾਰ ਮੇਰਾ ਮੂਡ ਨਹੀਂ ਹੈਗਾ, ਤੁਸੀਂ ਜਾਓ ਯਾਰ, ਕਰੋ ਇੰਜੋਏ, ਮੈਂ ਨਹੀਂ ਕਰਨਾ ਹੈਗਾ ਇਹੋ ਜਿਹਾ ਇੰਜੋਏ।
ਮਨ ਨੂੰ ਕੀ ਹੋਇਆ? ਯਾਰ ਬੇਲੀ ਥੋੜੀ ਰੋਜ਼ ਰੋਜ਼ ਇਕੱਠੇ ਹੁੰਦੇ, ਤੂੰ ਮੂੰਹ ਚੱਕ ਕੇ ਤੁਰਿਆ ਆ।
ਬਾ ਯਾਰ ਮੇਰਾ ਮਨ ਨਹੀਂ ਹੈਗਾ, ਤੂੰ ਜਾ ਯਾਰ।
ਮਨ ਨੂੰ ਕੀ ਹੋ ਗਿਆ ਤੈਨੂੰ ਯਾਰ? ਉਹਨੇ ਪੈਗ ਲਾਉਣ ਨੂੰ ਹੀ ਆਖਿਆ ਸੀ ਤੈਨੂੰ, ਐਡੀ ਕਿੱਡੀ ਗੱਲ ਹੋ ਗਈ।
ਤੇਰੇ ਲਈ ਛੋਟੀ ਗੱਲ ਹੋ ਸਕਦੀ ਹੈ ਯਾਰ, ਇਹ ਮੇਰੇ ਲਈ ਛੋਟੀ ਗੱਲ ਨਹੀਂ ਹੈਗੀ ਪੈਗ ਲਾਉਣ ਵਾਲੀ, ਠੀਕ ਆ? ਤੂੰ ਜਾ ਇੰਜੋਏ ਕਰ, ਤੈਨੂੰ ਮੈਂ ਆਖਿਆ ਟਾਈਮ ਨਾਲ ਘਰੇ ਆ ਜੀ ਬਸ।
ਯਾਰ ਬੇਲੀ ਨੇ ਪੈਗ ਲਾਉਣ ਨੂੰ ਕਿਹਾ ਸੀ ਤੇ ਕਿੱਡੀ ਗੱਲ ਆ, ਮੈਂ ਵੀ ਤਾਂ ਲਾਈ ਲੈਤਾ, ਤੂੰ ਲਾ ਲਾਂਦਾ।
ਬੱਲੇ ਓ ਤੇਰੇ, ਅੱਜ ਤੈਨੂੰ ਪੈਗ ਲਾਉਣ ਨੂੰ ਕਿਹਾ, ਕੱਲ ਨੂੰ ਤੈਨੂੰ ਕਹਿਣਗੇ ਚੋਰੀ ਚਪਟੀ 'ਚ ਆ ਜਾ, ਪਰਸੋਂ ਤੈਨੂੰ ਕਹਿਣਗੇ ਪਿੰਡ ਦੀ ਧੀ ਭੈਣ ਛੇੜ ਦੇ, ਫਿਰ ਤੈਨੂੰ ਖੂਹ 'ਚ ਛਾਲ ਮਾਰਨ ਨੂੰ ਕਹਿਣਗੇ, ਤੈਨੂੰ ਚਿੱਟੇ ਤੇ ਲਾਉਣਗੇ, ਲੱਗ ਜਾਏਗਾ ਤੂੰ?
ਐ ਥੋੜੀ ਹੁੰਦਾ ਹੁੰਦਾ ਯਾਰ, ਉਹ ਤਾਂ ਆਪਾਂ ਨੂੰ ਵੀ ਪਤਾ ਕੀ ਕਰਨਾ ਨਹੀਂ, ਕੀ ਨਹੀਂ ਕਰਨਾ, ਤਾਂ ਆਪਾਂ ਨੂੰ ਦਿੰਦਾ ਤਾਂ।
ਯਾਰ ਤੇਰੇ ਲਈ ਛੋਟੀ ਗੱਲ ਹੋਊਗੀ, ਯਾਰ ਬੇਲੀ ਤਾਂ ਮੇਰੇ ਵੀ ਇਕੱਠੇ ਹੁੰਦੇ ਨੇ, ਕੋਈ ਪੈਗ ਲਾਉਂਦਾ, ਕੋਈ ਮੀਟ ਖਾਂਦਾ, ਮੈਂ ਨਹੀਂ ਨਾ ਖਾਂਦਾ ਹੈਗਾ, ਮੈਨੂੰ ਨਹੀਂ ਕਹਿੰਦੇ ਹੈਗੇ ਉਹ। ਨਾਲ ਦੋ ਭਰਾ ਹੋਰ ਨੇ ਮੇਰੇ ਯਾਰ ਦੋਸਤ ਨੇ, ਉਹ ਨਹੀਂ ਲਾਉਂਦੇ, ਉਹਨੂੰ ਨਹੀਂ ਕਹਿੰਦੇ ਹੈਗੇ। ਇਹ ਥੋੜ੍ਹੀ ਹੁੰਦਾ ਹੁੰਦਾ ਯਾਰ, ਇਹ ਥੋੜ੍ਹੀ ਹੁੰਦਾ ਹੁੰਦਾ ਵੀ ਯਾਰ ਆ ਜਾ ਮੈਂ ਮਰਨ ਚੱਲਿਆ ਤੇ ਤੈਨੂੰ ਵੀ ਨਹਿਰ 'ਚ ਲੈ ਡਿੱਗਾ। ਅਸਲੀ ਯਾਰ ਤਾਂ ਉਹੀ ਹੁੰਦਾ ਯਾਰ, ਜੇ ਮੈਂ ਮਾੜਾ ਕੰਮ ਕਰਦਾ ਤਾਂ ਉਹ ਮੈਨੂੰ ਰੋਕੂਗਾ ਵੀ ਮੈਂ ਤਾਂ ਇਹ ਮਾੜੇ ਕੰਮ ਲੱਗਿਆ ਹੋਇਆ, ਤੂੰ ਨਾ ਕਰੀ। ਤੈਨੂੰ ਉਹਨਾਂ ਨੇ ਕਿਹਾ ਯਾਰ ਯਾਰੀ ਯਾਰੀ 'ਚ ਪੈਗ ਲਾ ਲੈ ਤੇ ਤੂੰ ਫੱਟ ਦੇਣੇ ਮੂੰਹ ਨੂੰ ਲਾ ਲਿਆ। ਮੈਨੂੰ ਕਹੀ ਜਾਂਦੇ ਨੇ ਤੂੰ ਪੈਗ ਲਾ ਲੈ ਜੇ ਯਾਰੀ ਹੈ। ਮੇਰੀ ਤਾਂ ਦੇਖ ਯਾਰ ਇਹੋ ਜਿਹੀ ਯਾਰੀ ਕੋਈ ਨਹੀਂ ਹੈਗੀ। ਜਿਹੜੇ ਮੇਰੇ ਯਾਰ ਨੇ ਉਹ ਮੇਰੇ ਹੀਰੇ ਆ। ਅਸਲੀ ਯਾਰੀ ਜਿਹੜੇ ਨਾਲ ਤੂੰ ਬੈਠਾ ਇਹ ਨਹੀਂ ਹੁੰਦੀ ਹੈਗੀ। ਅਗਲਾ ਤੈਨੂੰ ਪੈਗ ਲਾਉਣ ਨੂੰ ਕਹਿੰਦਾ ਤੇ ਤੂੰ ਪੈਗ ਲਾ ਲਿਆ, ਕੱਲ੍ਹ ਨੂੰ ਤੈਨੂੰ ਚਿੱਟਾ ਲਾਉਣ ਨੂੰ ਕਹੂਗਾ, ਤੂੰ ਚਿੱਟਾ ਲਾ ਲੇਗਾ। ਯਾਰ ਤਾਂ ਮੇਰੇ ਵੀ ਨੇ, ਮਹਿਫਲਾਂ ਤਾਂ ਸਾਡੀਆਂ ਵੀ ਲੱਗਦੀਆਂ ਨੇ। ਐਂ ਥੋੜ੍ਹੀ ਆ ਵੀ ਪੈਗ ਲਾਉਣ ਨੂੰ ਕਹਿੰਦਾ ਤਾਂ ਪੈਗ ਲਾ ਲਓ ਤੇ ਜੇ ਚਿੱਟਾ ਲਾਉਣ ਨੂੰ ਕਹਿੰਦਾ ਚਿੱਟਾ ਲਾ ਲਓ। ਜਿਹੜਾ ਬੰਦਾ ਸਾਡੇ ਗਰੁੱਪ 'ਚ ਖਾਂਦਾ ਖਾਂਦਾ, ਪੀਂਦਾ ਪੀਂਦਾ, ਪਰ ਮਜਾਲ ਆ ਉਹ ਸਾਨੂੰ ਕਹਿ ਦੇ, ਉਹ ਸਾਨੂੰ ਰੋਕੂਗਾ ਕਿ ਅਸੀਂ ਤਾਂ ਲੱਗ ਗਏ, ਜੇ ਤੂੰ ਲੱਗਿਆ ਤਾਂ ਤੇਰੇ ਅਸੀਂ ਛਤਰੌਲ ਫੇਰਾਂਗੇ। ਇਹ ਹੁੰਦੀ ਆ ਯਾਰੀ, ਸਮਝ ਗਿਆ ਨਾ?
ਗੱਲ ਤਾਂ ਫਿਰ ਤੇਰੀ ਠੀਕ ਆ ਇਹ, ਫਿਰ ਹੁਣ ਮੈਂ ਕੀ ਕਰਾਂ?
ਜੇ ਤੈਨੂੰ ਮੇਰੀ ਗੱਲ ਠੀਕ ਲੱਗਦੀ ਹੈ ਨਾ, ਇਹ ਫਿਰ ਤੂੰ ਸੋਚ ਹੁਣ, ਤੂੰ ਆਪਦੇ ਯਾਰਾਂ ਕੋਲੇ ਜਾਣਾ ਜਾਂ ਦੁਸ਼ਮਣਾਂ ਕੋਲੇ ਜਾਣਾ। ਮੈਂ ਚੱਲਿਆ, ਟਾਈਮ ਨਾਲ ਘਰੇ ਆ ਜੀ। ਮੈਂ ਕਿਸੇ ਨੂੰ ਦੱਸਦਾ ਨਹੀਂ ਕਿ ਤੂੰ ਅੱਜ ਕੀ ਕੀਤਾ, ਪਰ ਹੁਣ ਤੇਰੀ ਜ਼ਿੰਮੇਵਾਰੀ ਆ, ਤੂੰ ਦੋਸਤਾਂ ਕੋਲੇ ਜਾ ਰਿਹਾ ਜਾਂ ਦੁਸ਼ਮਣਾਂ ਕੋਲੇ, ਇਹ ਹੁਣ ਤੂੰ ਸੋਚ ਕੇ ਜਾਣਾ।
ਯਾਰ ਗੱਲ ਤਾਂ ਫਿਰ ਠੀਕ ਆ ਤੇਰੀ ਯਾਰ, ਗੱਲ ਤਾਂ ਸਹੀ ਆ ਬਾਈ ਦੀ ਯਾਰ, ਸੋਚ ਸਮਝ ਕੇ ਆਖਿਆ ਹੋਣਾ, ਬਾਕੀ ਬਾਹਰ ਅੰਦਰ ਫਿਰਦਾ ਰਹਿੰਦਾ, ਜ਼ਿਆਦੇ ਪਤਾ ਉਹਨੂੰ। ਖੜ ਜਾ ਬਾਈ ਫਿਰ ਓਏ, ਚੱਲਦੇ ਆ ਘਰੇ ਆਪਾਂ ਵੀ।